ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਰੇਬ ਪਜਾਮੀ ਹੈ ਜਿਹੜੀ, ਉਹਦੀ ਤੁਹਾਨੂੰ ਕਟਿੰਗ ਦੱਸਾਂਗੇ। ਇਹ ਰੇਬ ਪਜਾਮੀ ਜੀ ਕਈ ਤਰ੍ਹਾਂ ਬਣ ਜਾਂਦੀ ਹੈ, ਲੇਕਿਨ ਜਿਹੜੀ ਅੱਜ ਮੈਂ ਰੇਬ ਪਜਾਮੀ ਕੱਟ ਰਹੀ ਹਾਂ, ਮੈਂ ਇਹਦਾ ਥੈਲਾ ਬਣਾ ਕੇ ਜਿਸ ਤਰ੍ਹਾਂ ਆਪਾਂ ਕਸਹਿਰੇ ਦੀ ਕਟਿੰਗ ਕਰਦੇ ਹਾਂ, ਮੈਂ ਉਸ ਤਰ੍ਹਾਂ ਕਰੂੰਗੀ ਇਹਦੀ। ਇਹ ਬਿਲਕੁਲ ਆਸਾਨ ਹੈ ਜੀ ਇਹ ਪਜਾਮੀ ਕੱਟਣੀ। ਇਹਦੇ ਲਈ ਜਿਹੜਾ ਆਪਾਂ ਨੂੰ ਨਾਪ ਹੈ, ਉਹ ਆਪਾਂ ਨੂੰ ਹਿੱਪ ਦਾ ਨਾਪ ਹੈ ਜਿਹੜਾ, ਉਹ ਪਤਾ ਹੋਣਾ ਚਾਹੀਦਾ। ਤੁਸੀਂ ਕਿਸੇ ਦੀ ਵੀ ਰੇਬ ਪਜਾਮੀ ਹੈ ਜਿਹੜੀ ਬਣਾਉਣੀ ਹੈ, ਉਹਦੀ ਜਿਹੜੀ ਹਿੱਪ ਹੁੰਦੀ ਹੈ, ਜਿੰਨੀ ਆਪਣੀ ਹਿੱਪ ਹੁੰਦੀ ਹੈ, ਹਿੱਪ ਪਲੱਸ ਮੂਹਰੀ, ਜਿਹੜਾ ਇਹਦਾ ਨਾਪ ਲੈਣਾ ਹੈ ਹਿੱਪ ਪਲੱਸ ਮੂਹਰੀ। ਉਹਦਾ ਮਤਲਬ ਇਹ ਹੈ ਵੀ ਜਿਵੇਂ ਆਪਣੇ ਲਵੇ ਇਹ ਕੱਪੜਾ ਹੈਗਾ, ਇਹ ਕੱਪੜੇ ਨੂੰ ਆਪਾਂ ਇਹ ਜਿਹੜਾ ਇਹਦਾ ਕੱਪੜੇ ਦਾ ਇਹ ਪਣਾ ਹੈਗਾ, ਆ ਇਹਦੀ ਜਿਹੜੀ ਲੈਂਥ ਹੈ। ਇਹ ਮੈਂ ਚੂੜੀਦਾਰ ਪਜਾਮੀ ਬਣਾ ਰਹੀ ਹਾਂਗੀ 2 ਮੀਟਰ ਕੱਪੜੇ ਦੇ ਵਿੱਚ। ਇਹਦੇ ਲਈ ਆਪਾਂ ਨੂੰ ਜਿਹੜਾ ਇਹ ਕੱਪੜਾ ਹੈਗਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਜਿਹੜਾ ਕੱਪੜਾ ਇਹ ਇਸ ਤਰ੍ਹਾਂ ਆਪਾਂ ਨੇ ਕੰਨੀਆਂ ਨੂੰ, ਪਣੇ ਨੂੰ ਇਸ ਤਰ੍ਹਾਂ ਜੋੜ ਕੇ, ਕੰਨੀਆਂ ਜੋੜ ਕੇ ਇਹਦਾ ਜਿਹੜਾ ਥੈਲਾ ਉਹ ਤਿਆਰ ਹੁੰਦਾ ਹੈ। ਇਹਦੀ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਪਤਾ ਕਿੰਨੀ ਹੋਣੀ ਚਾਹੀਦੀ ਹੈ? ਇਹ ਮੂਹਰੀ ਪਲੱਸ ਹਿੱਪ ਹੋਣੀ ਚਾਹੀਦੀ ਆ। ਹੁਣ ਜਿਸ ਤਰ੍ਹਾਂ ਆਪਾਂ ਜੇ ਕਿਸੇ ਛੋਟੇ ਬੱਚੇ ਦੀ ਸਿਲਾਈ ਕਰਨੀ ਹੈ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਜਿਹੜਾ ਆਪਾਂ ਕੱਪੜਾ ਹੈ, ਇਹ ਆਪਾਂ ਕਿੰਨਾ ਮੋੜੀਏ। ਹੁਣ ਜਿਸ ਤਰ੍ਹਾਂ ਪੱਕਾ ਨਾਪ ਹੈ, ਉਹ ਤਾਂ ਆਪਾਂ ਜੀ ਇਸ ਤਰ੍ਹਾਂ ਇਹਨੂੰ ਐ ਮੋੜ ਲੈਂਦੇ ਆ, ਮੋੜ ਕੇ ਆਪਾਂ ਇਹਦੇ ਵਿੱਚ ਮੂਹਰੀ ਪਲੱਸ ਹਿੱਪ ਆ ਗਈ। ਲੇਕਿਨ ਜਦੋਂ ਕਿਸੇ ਛੋਟੇ ਬੱਚੇ ਦੀ ਰੇਬ ਪਜਾਮੀ ਦੀ ਆਪਾਂ ਨੇ ਕਟਿੰਗ ਕਰਨੀ ਹੈ, ਉਹਦੀ ਜਿੰਨੀ ਮੂਹਰੀ ਹੈ ਉਹਦਾ ਮਾਰਜਨ ਰੱਖ ਕੇ ਤੇ ਜਿੰਨੀ ਉਹਦੀ ਹਿੱਪ ਹੈ ਉਹਦਾ ਮਾਰਜਨ ਰੱਖ ਕੇ ਓਨਾ ਆਪਾਂ ਇਹਨੂੰ ਫੋਲਡ ਕਰਨਾ ਹੈ। ਆਪਾਂ ਇਹਨੂੰ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ। ਦੇਖੋ ਇਸ ਤਰ੍ਹਾਂ। ਫਿਰ ਆਪਾਂ ਇਹ ਕੱਪੜਾ ਜਿਹੜਾ ਇਧਰੋਂ ਘਟਾ ਕੇ ਆਪਾਂ ਇੰਨਾ ਕੱਪੜਾ ਰੱਖਾਂਗੇ। ਇਹ ਕੱਪੜਾ ਬਸ ਇਸ ਤਰ੍ਹਾਂ ਹੀ ਹੈ, ਇਹਦਾ ਹਿਸਾਬ ਮੂਹਰੀ ਪਲੱਸ ਹਿੱਪ ਹੈਗਾ ਇਹਦਾ ਹਿਸਾਬ ਹੈ ਜਿਹੜਾ। ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਇਹ ਕੰਨੀਆਂ ਜੋੜ ਕੇ ਬੱਚੇ ਦੀ ਬਣਾਉਣੀ ਹੋਵੇ ਵੀ ਫਿਰ ਆਪਣਾ ਕੱਪੜਾ ਜਿਹੜਾ ਬਹੁਤ ਵੇਸਟੇਜ ਜਾਂਦਾ। ਇਸ ਲਈ ਜਿਹੜਾ ਨਾਪ ਤੁਸੀਂ ਤਿਆਰ ਕਰਨਾ ਹੈ, ਉਹਦੀ ਜਿਹੜੀ ਹਿੱਪ ਦਾ ਨਾਪ ਹੈ ਤੁਸੀਂ ਵੈਸੇ ਵੀ ਲੈ ਸਕਦੇ ਹੋ ਉਹਦੀ ਹਿੱਪ ਦਾ ਨਾਪ, ਜਿਵੇਂ ਕੋਈ ਆਪਣੇ ਕੋਲ ਕੋਈ ਪਲਾਜ਼ੋ ਵਗੈਰਾ ਹੁੰਦਾ, ਉਹਦੀ ਵੀ ਹਿੱਪ ਦਾ ਨਾਪ ਲੈ ਸਕਦੇ ਹੋ। ਹਿੱਪ ਦੇ ਨਾਪ ਤੋਂ ਤੁਸੀਂ 1-2 ਇੰਚ ਲੂਜ਼ ਰੱਖ ਕੇ, ਕਿਉਂਕਿ ਜਿਹੜੀ ਰੇਬ ਪਜਾਮੀ ਹੈ ਥੋੜੀ ਜਿਹੀ ਲੂਜ਼ ਹੁੰਦੀ ਹੈ, ਉਵੇਂ ਕਟਿੰਗ ਕਰ ਸਕਦੇ ਹੋ ਇਹਦੀ। ਇੱਕ ਇਹਦੇ ਵਿੱਚ ਇਹ ਹੈ, ਜਿਹੜੀ ਇਹ ਪਜਾਮੀ ਹੈ, ਇਹ ਜੈਂਟਸ ਤੇ ਲੇਡੀਜ਼ ਇਹ ਦੋਨਾਂ ਲਈ ਕਟਿੰਗ ਇਹਦੀ ਸੇਮ ਹੈ। ਜੈਂਟਸ ਦੇ ਲਈ ਤੁਸੀਂ ਜਿਹੜੀ ਇਹਦੀ ਕਟਿੰਗ ਕਰਨੀ ਹੈਗੀ ਪਜਾਮੀ ਦੀ, ਕਈ ਜਿਹੜੇ ਚੋਲੇ ਨਾਲ ਪਜਾਮੀ ਪਾਉਂਦੇ ਨੇਗੇ, ਰੇਬ ਪਜਾਮੀ ਚੂੜੀਦਾਰ, ਤੇ ਉਹਨਾਂ ਦੇ ਉੱਤੇ ਆਪਾਂ ਜਿਹੜੀ ਬੈਲਟ ਹੈ ਉਹ ਨਹੀਂ ਲਗਾਉਂਦੇ।
ਕਿਉਂਕਿ ਉਹਦੀ ਆਪਾਂ ਜਿਹੜੀ ਕਟਿੰਗ ਹੈ ਉਹ ਵੱਡਾ ਆਸਣ ਰੱਖ ਕੇ ਕੱਟ ਦਾਂਗੇ ਜੀ। ਜਿਹੜੀਆਂ ਇਹ ਆਪਣੀਆਂ ਲੇਡੀਜ਼ ਲਈ ਹੈ, ਆਪਾਂ ਉੱਪਰ ਬੈਲਟ ਲਾ ਲੈਂਦੇ ਹਾਂ, ਆਪਾਂ ਥੋੜ੍ਹੇ ਜਿਹੇ ਦੋ ਚਾਰ ਉਹਦੇ ਵਲ ਪਾ ਦਿੰਦੇ ਹਾਂ, ਤਾਂ ਉਹਦੀ ਜਿਹੜੀ ਲੈਂਥ ਹੈ ਉਹ ਆਪਾਂ ਆਪਣੀ ਲੈਂਥ ਦੇ ਵਿੱਚੋਂ, ਕਿਉਂਕਿ ਬੈਲਟ ਲੱਗ ਜੂਗੀ, ਲੈਂਥ ਥੋੜ੍ਹੀ ਜਿਹੀ ਘੱਟ ਰੱਖ ਲਾਂਗੇ। ਲੇਕਿਨ ਜੇ ਤੁਸੀਂ ਜੈਂਟਸ ਦੀ ਪਜਾਮੀ ਕੱਟ ਰਹੇ ਹੋ, ਉਹਦੀ ਜਿਹੜੀ ਲੈਂਥ ਹੈ ਤੁਹਾਨੂੰ ਪੂਰੀ ਰੱਖਣੀ ਪਊਗੀ ਤੇ ਉਹਦਾ ਜਿਹੜਾ ਆਸਣ ਹੈ ਉਹ ਜਿੰਨਾ ਆਪਣੇ ਜੈਂਟਸ ਦਾ ਆਸਣ ਆਉਂਦਾ ਹੈ ਓਨਾ ਹੀ ਰੱਖਣਾ ਪਊਗਾ, ਕਿਉਂਕਿ ਜਿਹੜੇ ਜੈਂਟਸ ਹੈ ਉਹਨਾਂ ਤੇ ਬੈਲਟ ਨਹੀਂ ਲੱਗਦੀ ਹੈਗੀ। ਇਹ ਪਜਾਮੀ ਦੀ ਜਿਹੜੀ ਮੇਰੀ ਕਟਿੰਗ ਹੈ ਮੈਂ ਤੁਹਾਨੂੰ ਦੱਸੂਗੀ। ਹਾਂਜੀ, ਆਪਾਂ ਦੋਨੋਂ ਸਾਈਡ ਇਹਦੇ ਜਿਹੜੀ ਸਿਲਾਈ ਹੈ ਇਹ ਲਗਾ ਲਈ। ਹੁਣ ਆਪਾਂ ਨੇ ਜਿਹੜੀ ਇੱਥੇ ਸਿਲਾਈ ਲਗਾਉਣੀ ਹੈ, ਕਿਉਂਕਿ ਕੋਈ ਕਹਿੰਦਾ ਇਹਨੂੰ ਇਸ ਤਰ੍ਹਾਂ ਫੜ ਕੇ ਸਿਲਾਈ ਲਾ ਲਓ, ਇਹਦਾ ਜਿਹੜਾ ਸਹੀ ਹਿਸਾਬ ਹੈਗਾ, ਆਪਾਂ ਜਿਹੜਾ ਆਪਣੇ ਇਹ ਸਾਰੀ ਲੰਬਾਈ ਹੈ ਇਹਨੂੰ ਆਪਾਂ ਨੇ ਇਸ ਤਰ੍ਹਾਂ, ਆ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਦੂਹਰਾ ਕਰ ਲਿਆ। ਦੂਹਰਾ ਕਰਕੇ ਆਪਾਂ ਇਹਨੂੰ ਚੌੜਾ ਕਰ ਲਿਆ। ਦੇਖੋ, ਦੂਹਰਾ ਕਰਕੇ ਚੌੜਾ ਕਰ ਲਿਆ। ਹੁਣ ਇਹ ਚੌੜਾ ਕਰਕੇ ਜਿੰਨਾ ਆਪਣਾ ਇਹ ਆਉਂਦਾ ਹੈ, ਇਹਨੂੰ ਚੌੜਾ ਕਰਕੇ ਆ ਦੇਖੋ, ਆਪਣਾ ਇਹ 16 ਇੰਚ ਆਉਂਦਾ ਹੈ। ਹੁਣ ਤੁਸੀਂ ਜਿਹੜੀ ਸਿਲਾਈ ਲਾਉਣੀ ਹੈ, ਇਹ 16 ਇੰਚ ਤੇ ਤੁਸੀਂ ਨਿਸ਼ਾਨੀ ਲਾਉਣੀ ਹੈ ਇੱਧਰ। ਇਸ ਤਰ੍ਹਾਂ, ਸਮਝ ਗਏ? ਜਿਹੜਾ ਇਹ ਸਾਰਾ ਕੱਪੜਾ ਹੈ, ਇਹ ਆਪਣੀ ਜਿਹੜੀ ਇਹਦੇ ਡਬਲ ਕੱਪੜਾ ਆਪਣਾ ਵਿਚਾਲੇ ਰਹਿੰਦਾ ਹੁੰਦਾ ਹੈ ਇੱਕ ਇੱਕ। ਜਿਸ ਤਰ੍ਹਾਂ ਇਹਦੀ ਸਾਰੇ ਦੀ ਲੰਬਾਈ ਹੈ ਜਿਹੜੀ, ਉਹ 64 ਇੰਚ ਆ। 64 ਦੇ ਵਿੱਚੋਂ 32 ਇੰਚ ਜਿਹੜਾ ਕੱਪੜਾ ਉਹ ਆਪਣਾ ਵਿਚਾਲੇ ਰਹੂ, 16 ਇੰਚ ਤੇ ਉਰੇ ਆਪਾਂ ਇਹਨੂੰ ਘੁਮਾ ਕੇ ਇਹਦੀ ਸਿਲਾਈ ਲਾਵਾਂਗੇ। ਬਸ ਇਹਦੀ ਇਹੀ ਜਿਹੜੀ ਮੇਨ ਇਹਦੀ ਘੁਮਾ ਕੇ ਇਹਦੀ ਸਿਲਾਈ, ਇਹ ਸਿਲਾਈ ਹੈ ਜਿਹੜੀ ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਲੱਗਦੀ ਹੈ ਕਈ ਭੈਣਾਂ ਨੂੰ। ਇਹ ਤੁਸੀਂ ਉਰੇ 16 ਇੰਚ ਤੇ ਨਿਸ਼ਾਨੀ ਲਾ ਲਓ ਜੀ, 16 ਇੰਚ ਤੇ ਇਸ ਤਰ੍ਹਾਂ। ਇਹ ਜਿਹੜੀ ਨਿਸ਼ਾਨੀ ਹੈ ਆਪਣੀ ਇਹਦੇ ਤੋਂ ਪਕੜ ਕੇ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਇਹ ਜਿਹੜੀ ਸਿਉਣ ਆਪਾਂ ਲਾਉਣੀ ਹੈ। ਜਿਹੜਾ ਆਪਣਾ ਇੱਧਰਲਾ ਕੱਪੜਾ ਹੈ, ਇਹ ਆਪਣਾ ਐਟੋਮੈਟਿਕ ਹੀ 16 ਇੰਚ ਰਹਿ ਜੂਗਾ। ਆ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਂਗੀ।
ਆ ਦੇਖੋ, ਇਹ 16 ਇੰਚ ਰਹਿ ਗਿਆ। ਇਹ ਮੈਂ ਇੱਕ ਵਾਰ ਦੁਬਾਰਾ ਫੇਰ ਦੱਸਦੀ ਆ, ਜਿਹੜਾ ਤੁਸੀਂ ਕੱਪੜੇ ਦੀ ਆਪਾਂ ਆਹ ਸਾਈਡਾਂ ਤੇ ਸਲਾਈਆਂ ਲਗਾਈਆਂ ਨੇ, ਇਹ ਕੱਪੜੇ ਦਾ ਟੋਟਲ ਕੱਪੜੇ ਨੂੰ ਨਾਪ ਕੇ ਉਹਦਾ ਜਿਹੜਾ ਚੌਥਾ ਹਿੱਸਾ ਆਊਗਾ, ਉਹ ਤੇ ਤੁਸੀਂ ਨਿਸ਼ਾਨੀ ਲਾ ਕੇ ਇਹਨੂੰ ਬੁੱਗ ਨੂੰ ਘੁਮਾਉਣਾ ਹੈਗਾ। ਮੇਰਾ ਇਹ 64 ਇੰਚ ਕੱਪੜਾ ਹੈਗਾ, 64 ਦੇ ਵਿੱਚੋਂ ਮੇਰਾ ਜਿਹੜਾ 16 ਚੌਕੇ 64, 16 ਇੰਚ ਆ ਰਿਹਾ। ਮੈਂ ਇਸ ਸਿਲਾਈ ਤੋਂ 16 ਇੰਚ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਜਿਹੜੀ ਇਹਨੂੰ ਮੈਂ ਉਰੋਂ ਪਕੜੂੰਗੀ। ਉਰੋਂ ਪਕੜ ਕੇ ਮੈਂ ਇਹਨੂੰ ਇਸ ਤਰ੍ਹਾਂ ਜਿਹੜੀ ਇਹਦੀ ਸਿਲਾਈ ਹੈ, ਆ ਦੇਖੋ, ਇਸ ਤਰ੍ਹਾਂ ਇਹ ਘੁੰਮੂਗੀ। ਇਹਦੀ ਸਾਰੀ ਸਿਲਾਈ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਇਹ ਦੇਖੋ, ਇਹ ਸਿਲਾਈ ਹੈ ਜਿਹੜੀ ਮੈਂ ਇਸ ਤਰ੍ਹਾਂ ਲਗਾ ਲਈ। ਜਿਹੜਾ ਆਪਣਾ ਇੱਧਰਲਾ ਸਿਰਾ ਤੀ ਉਹ ਉਰੇ ਆ ਗਿਆ, ਇਹ 16 ਇੰਚ ਕੱਪੜਾ ਹੈ, ਤੇ ਜਿਹੜਾ ਆਪਣਾ ਇੱਧਰਲਾ ਸਿਰਾ ਤੀ ਉਹ ਉਰੇ ਆ ਗਿਆ 16 ਇੰਚ। ਜਿਹੜਾ ਇਹ ਵਿਚਾਲੇ ਕੱਪੜਾ ਹੈ, ਇਹ ਆਪਣੇ ਦੁੱਗਣਾ ਹੈਗਾ। ਇਹਨੂੰ ਤੁਸੀਂ ਸਾਰੀ ਨੂੰ ਆ ਦੇਖੋ, ਇਸ ਤਰ੍ਹਾਂ ਇਹਨੂੰ ਲਾ ਕੇ ਨਾਪ ਕੇ ਦੇਖਿਓ, ਬਿਲਕੁਲ ਇਹ ਸਾਰੀ ਜਿਹੜੀ ਇਹ ਇੱਕ ਸਾਰ ਆਊਗੀ ਆਪਣੀ। ਇਸ ਤਰ੍ਹਾਂ ਇਹ ਜਿਹੜੇ ਆਪਣੇ ਚਾਰੇ ਨੇਗੇ, ਇਹਦਾ ਇਹ ਚੌਥਾ ਹਿੱਸਾ ਹੋ ਗਿਆ। ਹੁਣ ਆਪਾਂ ਉਰੋਂ ਆਪਣਾ ਇਧਰੋਂ ਜਿਹੜਾ ਇਹ ਕਾਰਨਰ ਹੈਗਾ, ਇਹ ਵਾਲਾ ਇਹ ਫੜਨਾ ਹੈ ਤੇ ਇਧਰੋਂ ਇਹ ਕਾਰਨਰ ਫੜਨਾ ਹੈ। ਆ ਦੇਖੋ, ਜਿਹੜੀ ਆਪਾਂ ਇਹ ਨਿਸ਼ਾਨੀ ਮਾਰਤੀ, ਸਿਲਾਈ ਲਗਾਤੀ, ਇਧਰੋਂ ਦਾ ਆਪਾਂ ਇਹ ਕਾਰਨਰ ਫੜਨਾ ਹੈ। ਇਧਰੋਂ ਜਿਹੜੀ ਆਪਾਂ ਸਾਰਿਆਂ ਨੂੰ ਪਹਿਲਾਂ ਨਿਸ਼ਾਨੀ ਮਾਰੀ ਸੀ, ਇਸ ਤਰ੍ਹਾਂ ਸਿਲਾਈ ਲਾਈ ਸੀ, ਉਹ ਫੜਨਾ ਹੈ। ਆਹ ਕਾਰਨਰ ਫੜਨਾ ਹੈ ਤੇ ਆਹ ਕਾਰਨਰ ਫੜਨਾ ਹੈ। ਇਹ ਦੋਨੇ ਕਾਰਨਰ ਫੜ ਕੇ ਆਪਾਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਦਾਂਗੇ। ਉਰੋਂ ਆਪਾਂ ਛੋਟਾ ਜਿਹਾ ਜਿਹੜਾ ਕੱਟ ਹੈ ਇਹ ਲਗਾ ਲਾਂਗੇ ਇਸ ਤਰ੍ਹਾਂ, ਫਿਰ ਆਪਾਂ ਇਹਦੇ ਵਿੱਚ ਕੈਂਚੀ ਪਾ ਕੇ ਇਹਦੀ ਕਟਿੰਗ ਹੈ ਜਿਹੜੀ ਉਹ ਕਰ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਜਿਹੜਾ ਇਹਦੇ ਵਿੱਚ ਵਲ ਹੈ ਉਹ ਕੱਢ ਦਾਂਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਜਿਹੜੀ ਆਹ ਸਾਈਡ ਹੈ, ਦੇਖੋ ਇਹਦੀ ਇੱਧਰ ਵੀ, ਹਾਂਜੀ, ਆਪਾਂ ਜਿਹੜੀ ਇਸ ਸਾਈਡ ਹੈ ਇਹ ਵੀ ਕੱਟ ਲਾਂਗੇ। ਆਪਾਂ ਹੁਣ ਇਹਦੇ ਦੋਨੋਂ ਸਾਈਡ ਕੱਟ ਲੀਆਂ। ਇਹ ਆਪਣਾ ਜਿਹੜਾ ਥੈਲਾ ਹੈਗਾ, ਦੇਖੋ ਇਹ ਬਣ ਗਿਆ। ਹੁਣ ਆਪਾਂ ਇੱਕੋ ਸਾਈਡ ਜਿੱਧਰ ਇਹਦੀ ਮੂਹਰੀ ਰੱਖਣੀ ਹੈ, ਆਪਾਂ ਇੱਧਰ ਇਹਦੀ ਮੂਹਰੀ ਰੱਖੂ, ਜਿਹੜੀ ਆਹ ਚੀਜ਼ ਹੈਗੀ ਇਹ ਇਹਦੇ ਉੱਪਰ ਆਊਗੀ। ਹੁਣ ਆਪਾਂ ਇਹਨੂੰ ਥੋੜੀ ਜਿਹੀ ਇਸ ਤਰ੍ਹਾਂ ਰਾਉਂਡ ਸ਼ੇਪ ਦੇ ਵਿੱਚ ਇਹਨੂੰ ਘੁਮਾ ਲਾਂਗੇ। ਇਹ ਦੇਖੋ, ਹਾਂਜੀ, ਆ ਦੇਖੋ ਆਪਣਾ ਜਿਹੜਾ ਥੈਲਾ ਹੈ ਉਹ ਇਸ ਤਰ੍ਹਾਂ ਬਣ ਗਿਆ। ਤੁਸੀਂ ਉਹਨੂੰ ਘੁਮਾ ਕੇ ਇਸ ਤਰ੍ਹਾਂ ਸੈੱਟ ਕਰ ਲੈਣਾ ਹੈ। ਆ ਦੇਖੋ, ਇੱਕ ਤਾਂ ਆਪਣੀ ਇਸ ਸਾਈਡ ਹੈ ਜਿਹੜੀ ਮੋਹਰੀ ਹੈਗੀ, ਇਸ ਸਾਈਡ ਬਣੂਗੀ, ਆਪਾਂ ਇੱਥੋਂ ਲੈ ਕੇ ਜਾਵਾਂਗੇ। ਇੱਕ ਮੋਹਰੀ ਆਪਣੀ ਇਸ ਸਾਈਡ ਬਣੂ। ਜਿਹੜੀ ਇਹ ਆਪਣੀ ਲੱਤ ਹੈ, ਇਹ ਤੇ ਬਿਲਕੁਲ ਕੋਈ ਸਿਲਾਈ ਨਹੀਂ ਆਉਂਦੀ ਹੈਗੀ। ਇਹ ਜਿਹੜੀਆਂ ਸਾਰੀਆਂ ਸਿਲਾਈਆਂ ਨੇ, ਇਹ ਆਪਣੀਆਂ ਉੱਪਰ ਰਹਿ ਜਾਣਗੀਆਂ। ਇੱਕ ਗੱਲ ਹੋਰ ਹੈ ਜੀ, ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਕਛਹਿਰੇ ਦੇ ਵਿੱਚ ਜਿਹੜੀ ਆਪਣੀ ਘੇਰ ਹੈਗਾ ਉਹ ਵੱਧ ਜਾਂਦਾ ਹੈਗਾ, ਇਹਦੇ ਵਿੱਚ ਆਪਣਾ ਜਦੋਂ ਇਹ ਆਪਾਂ ਕੱਟਦੇ ਹਾਂ, ਇਹਦੇ ਵਿੱਚ ਆਪਣੀ ਜਿਹੜੀ ਹਿੱਪ ਹੈ ਉਹ ਵੱਧ ਜਾਂਦੀ ਆ। ਜਿੰਨੀ ਆਪਾਂ ਹਿੱਪ ਰੱਖਦੇ ਆ, ਉਦੋਂ ਆਪਣੀ 2-4 ਇੰਚ ਹਿੱਪ ਹੈ ਜਿਹੜੀ ਉਹ ਲੂਜ਼ ਹੋਊਗੀ, ਘਟਦੀ ਨਹੀਂ ਹੈਗੀ ਜਦੋਂ ਆਪਾਂ ਇਹਨੂੰ ਰੇਬ ਘੁਮਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਥੈਲਾ ਇਹ ਬਣ ਗਿਆ। ਹੁਣ ਆਪਾਂ ਉਰੋਂ ਇੱਕ ਉਰੋਂ ਮੋਹਰੀ ਬਣਾਵਾਂਗੇ, ਇੱਕ ਉਧਰੋਂ। ਆਹ ਦੇਖੋ, ਜਿੰਨੀ ਆਪਾਂ ਨੇ ਮੂਹਰੀ ਆਪਣੀ, ਆਪਾਂ ਜਿਹੜੀ ਇਹ ਪਜਾਮੀ ਦੀ ਮੂਹਰੀ ਹੈ ਇਹ 5 ਇੰਚ ਤਿਆਰ ਰੱਖਣੀ ਹੈ। 1 ਇੰਚ ਆਪਾਂ ਇਹਦੇ ਵਿੱਚ ਜਿਹੜਾ ਇਹਦਾ ਮਾਰਜਨ ਹੈ ਉਹ ਰੱਖਾਂਗੇ ਸਿਲਾਈ ਦਾ। ਇੱਕ ਵੀ ਰੱਖ ਸਕਦੇ ਹੋ ਤੁਸੀਂ, ਡੇਢ ਵੀ ਰੱਖ ਸਕਦੇ ਹੋ, ਕਿਉਂਕਿ ਬਾਅਦ ਦੇ ਵਿੱਚ ਜੇ ਕਈ ਵਾਰ ਆਪਾਂ ਨੇ ਖੁੱਲੀ ਕਰਨੀ ਹੁੰਦੀ ਹੈ, ਉਹਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਉਰੋਂ ਆਪਾਂ 6 ਇੰਚ ਦੀ ਨਿਸ਼ਾਨੀ ਲਗਾ ਲਾਂਗੇ, 6 ਇੰਚ, 6 ਇੰਚ ਦੀ ਨਿਸ਼ਾਨੀ ਲਗਾ ਲਾਂਗੇ ਜੀ। ਇਸ ਤੋਂ ਬਾਅਦ ਜਿੰਨੀ ਆਪਾਂ ਨੇ ਪਜਾਮੀ ਦੀ ਲੈਂਥ ਰੱਖਣੀ ਹੈਗੀ, ਆਹ ਦੇਖੋ, ਇਸ ਸਾਈਡ ਆਪਾਂ ਪਜਾਮੀ ਦੀ ਲੈਂਥ ਰੱਖਾਂਗੇ। ਜਿੰਨੀ ਤੁਸੀਂ ਪਜਾਮੀ ਦੀ ਲੈਂਥ ਰੱਖਣੀ ਹੈ, ਤੁਸੀਂ ਓਨੀ ਨਿਸ਼ਾਨੀ ਲਗਾ ਸਕਦੇ ਹੋ। ਜੇਕਰ ਤੁਸੀਂ ਬੈਲਟ ਵਾਲੀ ਪਜਾਮੀ ਕਰਨੀ ਹੈ ਤਾਂ ਤੁਸੀਂ ਜਿਹੜੀ 4 ਇੰਚ ਲੈਂਥ ਹੈ ਇਹਦੀ ਘੱਟ ਰੱਖ ਲਿਓ, ਕਿਉਂਕਿ ਆਪਾਂ 4, 4.5 ਬੈਲਟ ਤਿਆਰ ਪਾਉਣੇ ਆ। ਲੇਕਿਨ ਜੇਕਰ ਤੁਸੀਂ ਕਿਸੇ ਜੈਂਟਸ ਦੀ ਪਜਾਮੀ ਕੱਟ ਰਹੇ ਹੋ ਤਾਂ ਤੁਸੀਂ ਉਹਦੀ ਜਿੰਨੀ ਲੈਂਥ ਹੈ ਉਹਦੀ ਤਿਆਰ, ਉਹਦੇ ਵਿੱਚ 2-2.5 ਇੰਚ ਜ਼ਿਆਦੇ ਇਹਦਾ ਫੋਲਡਿੰਗ ਦਾ ਰੱਖ ਕੇ ਉਹ ਲੈਂਥ ਲਾ ਲਓ। ਜਿਸ ਤਰ੍ਹਾਂ ਮੈਂ ਇਹਦੀ ਜਿਹੜੀ ਪਜਾਮੀ ਹੈ, ਇਹਦੇ ਉੱਤੇ ਮੈਂ ਬੈਲਟ ਲਗਾਉਂਗੀ, ਤਾਂ ਕਰਕੇ ਮੈਂ ਇਹਦੀ ਜਿੰਨੀ ਜਿਹੜੀ ਲੈਂਥ ਹੈਗੀ ਉਹ ਮੈਂ 35 ਇੰਚ ਰੱਖ ਰਹੀ ਹਾਂ, 35 ਇੰਚ। ਇਹ ਇਹਦੀ ਆਪਾਂ ਨੇ ਲੈਂਥ ਦੀ ਨਿਸ਼ਾਨੀ ਲਾ ਲਈ। ਜਿਹੜੀ ਆਪਣੀ ਆਹ ਚੀਜ਼ ਬਚ ਗਈ, ਇਹਦੀਆਂ ਆਪਣੀਆਂ ਜਿਹੜੀਆਂ ਚੂੜੀਆਂ ਨੇ ਉਹ ਪੈ ਜਾਣਗੀਆਂ, ਇਹਦੀਆਂ ਆਪਣੀਆਂ ਚੂੜੀਆਂ ਪੈ ਜਾਣਗੀਆਂ ਜੀ। ਹੁਣ ਆਪਾਂ ਨੇ ਇਹ ਜਿੰਨੀਆਂ ਚੂੜੀਆਂ ਪੈਣਗੀਆਂ ਓਨੇ ਤੱਕ ਆਪਾਂ ਨੇ ਉਰੋਂ ਵੀ ਇਹ 6 ਇੰਚ ਹੀ ਲਾਉਣੀ ਆ। ਇਸ ਤਰ੍ਹਾਂ ਉਰੇ ਤੱਕ ਆਪਾਂ ਇਹ ਨਿਸ਼ਾਨੀ ਹੈ ਜਿਹੜੀ 6 ਇੰਚ ਦੀ ਲਾਉਣੀ ਹੈ। ਇਹਨੂੰ ਆਪਾਂ ਨਿਸ਼ਾਨੀ ਨੂੰ ਇਸ ਤਰ੍ਹਾਂ ਸਿੱਧਾ ਕਰ ਦਾਂਗੇ। ਦੇਖੋ, ਇਹ ਆਪਣੀਆਂ ਚੂੜੀਆਂ ਪੈਣਗੀਆਂ। ਆ ਆਪਣੀ ਪਜਾਮੀ ਦੀ ਜਿਹੜੀ ਲੈਂਥ ਹੈ ਉਹ ਆ ਗਈ। ਇਸੇ ਤਰ੍ਹਾਂ ਨਿਸ਼ਾਨੀ ਆਪਾਂ ਉਸ ਸਾਈਡ ਤੇ ਲਾਉਣੀ ਹੈ। ਆ ਦੇਖੋ, ਇਸ ਸਾਈਡ ਵੀ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾਉਣੀ ਹੈ। 6 ਇੰਚ ਤੇ ਨਿਸ਼ਾਨੀ ਆਪਾਂ ਉਰੋਂ ਲਾ ਲਈ ਤੇ ਜਿੰਨਾ ਆਪਾਂ ਨੇ ਇਹ ਬਚਿਆ ਹੈਗਾ ਚੂੜੀਆਂ ਨੂੰ 15.5 ਇੰਚ ਛੱਡ ਕੇ, ਦੇਖੋ, ਇੱਥੋਂ ਵੀ ਆਪਾਂ ਨੇ 6 ਇੰਚ ਲਾਉਣੀ ਹੈ। ਦੇਖੋ, ਇਹ ਤਾਂ ਆਪਣੀ ਆ ਗਈ ਜੀ, ਇਹ ਤਾਂ ਆਪਣੀਆਂ ਚੂੜੀਆਂ ਦੀ ਆ ਗਈ। ਹੁਣ ਆਪਾਂ ਨੇ ਜਿਹੜਾ ਜੇਕਰ ਤੁਸੀਂ ਉਰੋਂ ਘੇਰ ਹੈ ਇਹ ਤੁਹਾਡੀ ਹਿੱਪ ਦੇ ਹਿਸਾਬ ਦੇ ਨਾਲ, ਜੇ ਤਾਂ ਤੁਹਾਡਾ ਘੇਰ ਜ਼ਿਆਦੇ ਬਣਦਾ ਫੇਰ ਤਾਂ ਤੁਸੀਂ ਉਰੋਂ ਜਿੰਨਾ ਤੁਸੀਂ ਘੇਰ ਲੈਣਾ ਓਨੇ ਤੇ ਨਿਸ਼ਾਨੀ ਲਾ ਸਕਦੇ ਹੋਗੇ। ਆਪਣੀਆਂ ਨਿਸ਼ਾਨੀਆਂ ਨੇ ਜੀ ਜਿਹੜੀਆਂ, ਦੇਖੋ ਆਪਾਂ ਨੇ ਲਾ ਲੀਆਂ, ਮੂਹਰੀ ਰੱਖ ਲਈ, ਜਿੰਨੀਆਂ ਆਪਾਂ ਨੇ ਚੂੜੀਆਂ ਪਾਉਣੀਆਂ ਨੇ ਉਹ ਲਾ ਲਈਆਂ। ਹੁਣ ਇਸ ਤੋਂ ਬਾਅਦ ਜਿਹੜੀ ਆਪਾਂ ਨੇ ਆਪਣੀ ਘੇਰ ਰੱਖਣਾ ਪਜਾਮੀ ਦਾ, ਉਹ ਰੱਖਣਾ ਹੈਗਾ। ਇਹ ਘੇਰ ਦੇਖੋ, ਜੇਕਰ ਤੁਹਾਡੀ ਹਿੱਪ ਖੁੱਲੀ ਹੈ ਤਾਂ ਤੁਸੀਂ ਘੇਰ ਉਹਦੇ ਹਿਸਾਬ ਨਾਲ ਰੱਖ ਸਕਦੇ ਹੋ। ਜਿੰਨੀ ਤੁਹਾਡੀ ਹਿੱਪ ਹੈਗੀ ਉਹਦੇ ਵਿੱਚ ਤੁਸੀਂ 1-2 ਇੰਚ ਐਕਸਟਰਾ ਪਲੱਸ ਕਰਕੇ ਜਿਹੜੀ ਇਹ ਰੱਖਣੀ ਹੈਗੀ। ਤੇ ਮੈਂ ਇਹਦੀ ਜਿਹੜਾ ਘੇਰ ਹੈਗਾ, ਮੈਂ ਇਹਦਾ ਘੇਰ 16 ਇੰਚ ਰੱਖ ਰਹੀ ਹਾਂ ਜੀ, ਇਸ ਤਰ੍ਹਾਂ। ਇੱਥੋਂ ਮੈਂ ਇਹਦੀ ਜਿਹੜੀ ਆਸਣ ਦੀ ਨਿਸ਼ਾਨੀ ਹੈ ਉਹ ਲਾਉਂਗੀ। ਮੈਂ ਇਹਦਾ ਆਸਣ ਹੈ ਜਿਹੜਾ 10 ਇੰਚ ਲੈ ਰਹੀ ਹਾਂ, ਕਿਉਂਕਿ ਮੈਂ ਇਹਦੇ ਉੱਪਰ ਬੈਲਟ ਲਾਉਂਗੀ। ਮੈਂ 10 ਇੰਚ ਲੈ ਲਿਆ। ਇਸ ਤਰ੍ਹਾਂ ਹੀ ਮੈਂ ਇਧਰੋਂ ਇਹਦਾ ਘੇਰ ਲਾਉਂਗੀ। ਆ ਦੇਖੋ, ਮੈਂ ਇਹਦਾ ਘੇਰ ਲੈ ਕੇ ਮੈਂ ਇੱਥੋਂ 10 ਇੰਚ ਤੇ ਨਿਸ਼ਾਨੀ ਲਗਾਤੀ।
ਆਹ ਦੇਖੋ, ਇਹ ਇੱਧਰ ਇਹਦਾ ਆਸਣ ਆ ਗਿਆ, ਇਹ ਇੱਧਰ ਇਹਦੀ ਮੂਹਰੀ ਆ ਗਈ, ਇੱਧਰ ਇਹਦਾ ਆਸਣ ਆ ਗਿਆ, ਇਹਦੀ ਮੂਹਰੀ ਆ ਗਈ। ਹੁਣ ਆਪਾਂ ਇਹਦੇ ਉੱਤੋਂ ਜਿਹੜਾ ਇਹ ਆਸਣ ਹੈ, ਆਪਾਂ ਪਹਿਲਾਂ ਇੱਕ ਸਾਈਡ ਦੀ ਜਿਹੜੀ ਕਟਿੰਗ ਹੈ ਉਹ ਕਰਾਂਗੇ, ਦੂਸਰੀ ਸਾਈਡ ਦੀ ਕਟਿੰਗ ਆਪਾਂ ਇਹਦੇ ਉੱਪਰੋਂ ਰੱਖ ਕੇ, ਬਸ ਉਰੋਂ ਤੁਸੀਂ ਇਸ ਤਰ੍ਹਾਂ, ਆ ਦੇਖੋ, ਉਰੋਂ ਆਪਣੀ ਇਹ ਚੂੜੀਦਾਰ, ਇੱਥੋਂ ਤੁਸੀਂ ਇਹਨੂੰ ਵਧਾਉਂਦੇ ਜਾਓ। ਆਹ ਆਪਣਾ ਜਿਹੜਾ ਆਸਣ ਹੈ ਇਹ ਰਹਿ ਗਿਆ। ਜਿੰਨਾ ਤੁਹਾਡਾ ਆਸਣ ਹੈ ਤੁਸੀਂ ਓਨਾ ਉਰੋਂ ਰੱਖ ਸਕਦੇ ਹੋ। ਉਰੋਂ ਜੇ ਤੁਸੀਂ ਆਪਣੀ ਕੋਈ ਥਾਈ ਵਗੈਰਾ ਦਾ ਨਾਪ ਹੈ ਉਹ ਵੀ ਰੱਖ ਸਕਦੇ ਹੋ, ਲੇਕਿਨ ਤੁਸੀਂ ਉਰੋਂ ਜੇ ਇਹਨੂੰ ਇਸ ਤਰ੍ਹਾਂ ਵੀ ਦੇ ਦੋਗੇ, ਬਿਲਕੁਲ ਜਿਹੜੀ ਇਹਦੀ ਪਜਾਮੀ ਦੀ ਫਿਟਿੰਗ ਹੈ ਇਹ ਸਹੀ ਆਊਗੀ। ਹੁਣ ਆਪਾਂ ਪਹਿਲਾਂ ਇੱਕ ਸਾਈਡ ਦੀ ਕਟਿੰਗ ਕਰ ਦਿੰਦੇ ਹਾਂ। ਆਹ ਦੇਖੋ ਜੀ, ਆਪਣੀ ਇੱਕ ਸਾਈਡ ਦੀ ਜਿਹੜੀ ਕਟਿੰਗ ਹੈ ਇਹ ਹੋ ਗਈ। ਇਹਦੀ ਜਿਹੜੀ ਇਹ ਲੱਤ ਤੇ ਕੋਈ ਵੀ ਕਿਤੇ ਵੀ ਕੋਈ ਸਿਲਾਈ ਨਹੀਂ ਆਈ, ਸਿਰਫ ਆਪਣੀਆਂ ਜਿਹੜੀਆਂ ਸਿਲਾਈਆਂ ਨੇ ਉੱਪਰ ਰਹਿ ਗਈਆਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਘੁਮਾ ਕੇ ਇਹਨੂੰ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਸੈੱਟ ਕਰਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਆਪਣੀ ਜਿਹੜੀ ਇਹਦੀ ਸਾਰੀ ਕਟਿੰਗ ਹੈ ਇਹ ਹੋ ਗਈ। ਆਹ ਦੇਖੋ, ਆਪਣੀ ਜਿਹੜੀ ਪਜਾਮੀ ਹੈ ਇਸ ਤਰ੍ਹਾਂ, ਇਸ ਤਰ੍ਹਾਂ ਆਪਣੀ ਪਜਾਮੀ ਹੈ ਜਿਹੜੀ, ਇਹਦੀ ਕਟਿੰਗ ਹੋ ਗਈ। ਇਹਦੀ ਜਿਹੜੀ ਇਹ ਆਹ ਸਾਈਡ ਹੈ ਲੱਤ ਤੇ, ਇਹਦੇ ਬਿਲਕੁਲ ਕਿਤੇ ਵੀ ਕੋਈ ਸਿਲਾਈ ਨਹੀਂ ਆਈ। ਇੱਕ ਸਿਲਾਈਆਂ ਆਪਣੀ ਇੱਧਰ ਰਹਿ ਗਈਆਂ, ਇੱਕ ਇਹਦੀ ਬੈਕ ਸਾਈਡ ਤੇ ਰਹਿ ਗਈਆਂ ਇਹ ਸਿਲਾਈਆਂ। ਹਾਂਜੀ, ਆਪਾਂ ਉਰੇ ਇੱਕ ਤੁਸੀਂ ਥੋੜੀ ਜਿਹੀ ਮਿਆਨੀ ਜ਼ਰੂਰ ਪਾ ਲਿਓ ਜੀ, ਕਿਉਂਕਿ ਮਿਆਨੀ ਦੇ ਨਾਲ ਆਪਾਂ ਨੂੰ ਬਹੁਤ ਹੀ ਬੈਠਣਾ ਕਰਨਾ ਵੀ ਸੁਖਾਲਾ ਰਹਿੰਦਾ। ਵੈਸੇ ਤਾਂ ਇਹ ਵੀ ਖਿੱਚ ਨਹੀਂ ਪਾਉਂਦੀ ਕਿਉਂਕਿ ਰੇਬ ਹੈ, ਲੇਕਿਨ ਤੁਸੀਂ ਮਿਆਨੀ ਪਾ ਸਕਦੇ ਹੋ। ਜਿਹੜੀ ਮਿਆਨੀ ਆ ਉਹ ਕੱਟਣ ਦਾ ਤਰੀਕਾ ਜਿਹੜਾ ਉਹ ਬਿਲਕੁਲ ਬਹੁਤ ਆਸਾਨ ਆ। ਉਹ ਤੁਸੀਂ ਜਿਹੜਾ ਆਪਣਾ ਇਹ ਵੇਸਟੇਜ ਕੱਪੜਾ ਆਪਾਂ ਵਿਚਾਲੋਂ ਕੱਢਿਆ ਹੈਗਾ, ਤੁਸੀਂ ਇਹਦੀ ਜਿਹੜੀ ਇਹ ਕੰਨੀ ਵਾਲੀ ਸਿਲਾਈ ਆ ਇਹਨੂੰ ਉਧੇੜ ਦਿਓ। ਆ ਦੇਖੋ, ਇਹ ਜਿਹੜੀ ਕੰਨੀ ਵਾਲੀ ਸਿਲਾਈ ਉਧੇੜ ਕੇ ਤੁਸੀਂ ਇਹਨੂੰ ਕੰਨੀ ਨੂੰ ਕੰਨੀ ਤੇ ਰੱਖ ਲਿਓ ਇਸ ਤਰ੍ਹਾਂ।
ਇਹ ਆਪਣਾ ਡਬਲ ਕੱਪੜਾ ਹੋ ਗਿਆ। ਤੁਸੀਂ ਇਹਨੂੰ ਇਸ ਤਰ੍ਹਾਂ, ਇਹ ਇਸ ਤਰ੍ਹਾਂ ਐ ਨਿਸ਼ਾਨੀ ਲਾਉਣੀ ਹੈ, ਜਿਹੜੀ ਮਿਆਨੀ ਪਾਉਣੀ ਹੈ ਤੁਸੀਂ ਇਹਨੂੰ ਇਸ ਤਰ੍ਹਾਂ। ਵੈਸੇ ਇਹ ਚੌਰਸ ਕੱਪੜੇ ਦੇ ਵਿੱਚੋਂ ਵੀ ਮਿਆਨੀ ਬਣ ਜਾਂਦੀ ਹੈ, ਲੇਕਿਨ ਆਪਣਾ ਜਿਹੜਾ ਇਹ ਕੱਪੜਾ ਨਿਕਲਿਆ ਆਪਾਂ ਉਹਦੇ ਵਿੱਚੋਂ ਮਿਆਨੀ ਬਣਾ ਰਹੇ ਹਾਂ। ਤੁਸੀਂ ਇਸ ਤਰ੍ਹਾਂ ਇਹਦੀ ਇੱਧਰ ਨਿਸ਼ਾਨੀ ਲਾਉਣੀ ਹੈ ਇਸ ਤਰ੍ਹਾਂ। ਦੇਖੋ, ਹੁਣ ਆਪਾਂ ਇਹਨੂੰ ਜਿਹੜੀ ਇਹਦੀ ਥੋੜੀ ਜਿਹੀ ਸ਼ੇਪ ਹੈ ਉਹ ਦੇ ਦਾਂਗੇ। ਆਹ ਦੇਖੋ, ਇਹ ਜਿਹੜੀ ਮਿਆਨੀ ਹੈ ਆਪਣੀ ਇਸ ਤਰ੍ਹਾਂ ਆਪਣੀ ਇਹਦੇ ਵਿੱਚ ਇਸ ਤਰ੍ਹਾਂ ਹੀ ਮਿਆਨੀ ਹੈ ਜਿਹੜੀ ਆਪਾਂ ਵਿਚਾਲੇ ਇਹਦੇ ਚ ਪਾ ਦਾਂਗੇ। ਹੁਣ ਆਪਾਂ ਇਹਦੇ ਉੱਤੇ ਆਪਣੀ ਜਿਹੜੀ ਬੈਲਟ, ਆਮ ਆਪਣੀ ਸਲਵਾਰ ਦੀ ਬੈਲਟ ਹੁੰਦੀ ਹੈ ਜਿੰਨੀ ਖੁੱਲੀ, ਆਪਾਂ ਉਹ ਬੈਲਟ ਲਾ ਕੇ ਇਹਦੇ ਜਿੰਨੇ ਕੁ ਥੋੜੇ ਜਿਹੇ ਵਲ ਪੈਣਗੇ ਉਹ ਵਲ ਪਾ ਕੇ ਇਹਨੂੰ ਰੈਡੀ ਕਰ ਲਾਂਗੇ ਜੀ। ਆਪਾਂ ਨੇ ਜਿਹੜੀ ਇਹ ਚੂੜੀਦਾਰ ਪਜਾਮੀ ਹੈ, ਰੇਬ ਪਜਾਮੀ, ਇਹਦੀ ਕਟਿੰਗ ਹੋ ਗਈ ਹੈ। ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ ਜਿਹੜੀ ਕਟਿੰਗ ਦੀ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।